ਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਤੇ ਆਪਾਂ ਥੋੜੇ ਰੈਡੀ ਹੋਏ ਸੀ ਵੀ ਚਲੋ ਜਿਹੜਾ ਫੋਟੋ ਸ਼ੂਟ ਆਪਾਂ ਕਰ ਲੈਂਦੇ ਆ, ਤਾਂ ਕਰਕੇ। ਤੇ ਹਨੀ ਹੈ ਨਹੀਂ ਗੇ, ਮਤਲਬ ਕਿ ਹਨੀ ਹੈਗੇ ਆ ਬਟ ਉਹ ਠੀਕ ਨਹੀਂ ਹੈਗੇ, ਤਾਂ ਕਰਕੇ ਪਏ ਆ। ਤੇ ਫਿਰ ਮੈਂ ਸੋਚਿਆ ਚਲ ਮੈਂ ਇਕੱਲੀ ਥੋੜ੍ਹੀਆਂ ਫੋਟੋ ਵਗੈਰਾ ਕਰ ਲੈਂਦੀ ਆ, ਤੇ ਤਾਂ ਰੈਡੀ ਹੋਈ ਸੀਗੀ। ਤੇ ਇੱਧਰ ਮੈਂ ਕਮਲ ਕੇ ਆਈ ਹੋਈ ਸੀ, ਕਮਲ ਵੀ ਰੈਡੀ ਹੋ ਗਈ ਆ। ਤੇ ਅਸੀਂ ਮੈਚਿੰਗ ਦੋਨਾਂ ਨੇ ਡਰੈਸ ਪਾਈ ਆ, ਇਹਦੀ ਡਾਰਕ ਆ ਤੇ ਮੇਰੀ ਥੋੜੀ ਲਾਈਟ ਆ। ਬਾਕੀ ਆਪਾਂ ਫੋਟੋ ਕਰਾਂਗੇ, ਫਿਰ ਉਸ ਤੋਂ ਬਾਅਦ ਹੀ ਪਤਾ ਲੱਗੂਗਾ। ਸਾਡਾ ਥੋੜਾ ਜਿਹੜਾ ਇਹ ਸ਼ੀਸ਼ਾ ਆ ਨਾ, ਇਹ ਖਰਾਬ ਆ।
ਖਰਾਬ ਨਹੀਂ ਤੂੰ ਸਾਫ਼ ਨਹੀਂ ਕੀਤਾ ਸੀ।
ਇਹ ਕਦੀ ਸਾਫ਼ ਇਹਨਾਂ ਨੇ ਕੀਤਾ ਹੀ ਨਹੀਂ, ਕਲੀਨਰ ਨਹੀਂ ਨਾ ਹੈਗਾ ਸਾਫ਼ ਕਰਨ ਲਈ, ਹਨਾ। ਤੇ ਵਾਲ ਮੇਰੇ ਕਾਫੀ ਥੋੜੇ ਖਰਾਬ ਜਿਹੇ ਆ, ਕਿਸੇ ਨੇ ਕਮੈਂਟ ਨਹੀਂ ਕਰਨਾ ਵਾਲਾਂ ਨੂੰ ਲੈ ਕੇ। ਚਲੋ ਫਿਰ ਕਰੀਏ ਫੋਟੋ।
ਚਲੋ ਚਲੋ ਜਲਦੀ।
ਹੈਲੋ, ਮੈਂ ਤੁਹਾਨੂੰ ਇੱਕ ਦੁੱਖ ਭਰੀ ਖਬਰ ਦੱਸਦੀ ਹਾਂ, ਕਿਉਂਕਿ ਜਿੱਥੇ ਮੈਂ ਫੋਟੋ ਸ਼ੂਟ ਕਰਨ ਆਈ ਸੀ ਉਹਨਾਂ ਨੂੰ ਕਿਸੇ ਨੂੰ ਕੋਈ ਫੋਟੋ ਨਹੀਂ ਕਰਨੀ ਆਉਂਦੀ, ਇਸ ਲਈ ਮੇਰਾ ਫੋਟੋ ਸ਼ੂਟ ਨਹੀਂ ਹੋਇਆ। ਉਹਨਾਂ ਨੇ ਮੇਰੇ ਤੋਂ ਕਰਾ ਲਿਆ ਕੱਲ ਵਧੀਆ ਆਪਦਾ ਫੋਟੋ ਸ਼ੂਟ, ਤੇ ਅੱਜ ਮੇਰਾ ਬਿਲਕੁਲ ਨਹੀਂ ਹੋਇਆ। ਫੋਟੋ ਸ਼ੂਟ ਦੇ ਵਿੱਚ ਸਾਨੂੰ ਲੱਗ ਗਈ ਸੀ ਭੁੱਖ, ਹੁਣ ਅਸੀਂ ਬਣਾਏ ਨੇ ਆਲੂ ਵਾਲੇ ਪਰੌਂਠੇ। ਦੇਖਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਬਾਕੀ ਖਾ ਕੇ ਪਤਾ ਲੱਗੂਗਾ ਵੀ ਕਿੱਦਾਂ ਦੇ ਨੇ। ਨਾਲ ਲਿਆ ਮੈਂ ਦਹੀਂ। ਪਲੇਟ 'ਚ ਲਖੀਰਾਂ ਹੀ ਬੜੀਆਂ ਨੇ।
ਹੁਣ ਕਿਹੜੇ ਕਿਤੇ ਖਾ ਲਾ, ਕਿਸੇ ਪੂਲ ਤੇ ਚਲੇ ਜਾਈਏ।
ਮੈਂ ਖਾ ਲਾਂ? ਕਿਹੜੇ ਪੂਲ ਤੇ?
ਤੇ ਨੇੜੇ ਹੁਣ ਛੱਪੜ ਛੁੱਪੜ ਹੀ ਹੋਵੇ, ਉੱਥੇ ਜਾਣੀ ਆ। ਹੋਰ ਤੇ ਕਿੱਥੇ ਜਾਣਾ?
ਫੋਟੋ ਸ਼ੂਟ ਆਪਾਂ ਕਰ ਲਿਆ, ਮਤਲਬ ਕਿ ਜਿੱਦਾਂ ਦਾ ਵੀ ਹੋਇਆ। ਹੁਣ ਹਨੀ ਆਉਣਗੇ ਉਧਰ, ਹਨੀ ਨਾਲ ਕਰਾਂਗੇ। ਮੈਂ ਇੱਧਰ ਆਈ ਹੋਈ ਸੀਗੀ ਕਮਲ ਕੇ ਘਰ, ਤੇ ਇੰਨੀਆਂ ਵਧੀਆ ਤਾਂ ਹੋਈਆਂ ਨਹੀਂ, ਤੇ ਚੱਲ ਜਿੱਦਾਂ ਦੀਆਂ ਵੀ ਹੈਗੀਆਂ ਬਸ ਸਹੀ ਹੋ ਗਿਆ। ਤੇ ਹੁਣ ਆਲੂ ਵਾਲੇ ਪਰਾਂਠੇ ਵੀ ਖਾ ਲਏ ਆ, ਤੇ ਹੁਣ ਤੁਰ ਨਹੀਂ ਹੁੰਦਾ ਪਿਆ। ਆਲੂ ਵਾਲੇ ਪਰੌਂਠੇ ਖਾ ਕੇ ਹੁਣ ਦਿਲ ਕਰਦਾ ਵਾ ਵੀ ਬਸ ਸੌਂ ਜਾਈਏ। ਤੇ ਬਾਕੀ ਤੇ ਆਲੂ ਵਾਲੇ ਪਰਾਂਠੇ ਵੀ ਜਿਹੜੇ ਬਹੁਤ ਜ਼ਿਆਦਾ ਖਾ ਲਏ ਆ, ਤੇ ਉਹਦੇ ਕਰਕੇ ਹੁਣ ਥੋੜਾ ਔਖਾ ਜਿਹਾ ਹੋ ਰਿਹਾ ਆ। ਹੁਣ ਇਦਾਂ ਕਰਦਾ ਪਿਆ ਵਾ ਵੀ ਬਸ ਸੌਂ ਜਾਈਏ ਹੁਣ।
ਬਾਕੀ ਮੈਂ ਸੋਚਿਆ ਸੀਗਾ Baby shower ਕਰਨ ਵਾਸਤੇ, ਤੇ ਉਹ ਤਾਂ ਸ਼ਾਇਦ ਨਹੀਂ ਹੋਏਗਾ, ਕਿਉਂਕਿ ਪਤਾ ਕੀ ਗੱਲ ਹੈ, ਇੱਥੇ ਫਿਰ ਇਕੱਲੇ ਜਾਣਿਆਂ ਤੋਂ ਤਾਂ ਹੁੰਦਾ ਨਹੀਂ ਹੈਗਾ ਕੁਛ। ਸਾਰਿਆਂ ਦਾ ਹੁੰਦਾ ਹੈ ਕਿ ਸਾਰੇ ਜਾਣੇ ਆਪਾਂ ਇਕੱਠੇ ਹੋਈਏ ਫੇਰ ਕਰੀਏ। ਇਕੱਠੇ ਹੋ ਨਹੀਂ ਪਾਉਂਦੇ। ਕਿਸੇ ਦਿਨ ਕਿਸੇ ਨੂੰ ਛੁੱਟੀ ਹੁੰਦੀ ਆ, ਕਿਸੇ ਦਿਨ ਕਿਸੇ ਨੂੰ ਛੁੱਟੀ ਹੁੰਦੀ ਆ, ਤਾਂ ਕਰਕੇ ਕੁਛ ਨਹੀਂ ਹੋਇਆ। ਚੱਲ ਸੋਚਿਆ ਚਲੋ ਇੱਦਾਂ ਹੀ ਫੋਟੋ ਵਗੈਰਾ ਆਪਾਂ ਕਰਾ ਲੈਂਦੇ ਹਾਂ। ਉਹ ਫੋਟੋ ਵਗੈਰਾ ਆਪਾਂ ਜਿਹੜੀਆਂ ਕਰਾ ਲਈਆਂ ਸੀਗੀਆਂ, ਤੇ ਫੋਟੋ ਵਗੈਰਾ ਜਿਹੜੀਆਂ ਆਪਾਂ ਸੋਚਿਆ ਸੀ ਵੀ ਚਲੋ ਫੋਟੋ ਕਰਾ ਲੈਂਦੇ ਹਾਂ, ਉਹ ਆਪਾਂ ਕਰਾ ਲਈਆਂ ਵਾ। ਤੇ ਹੁਣ ਇਹ ਥੋੜ੍ਹੀਆਂ ਜਿਹੀਆਂ ਹਨੀ ਨਾਲ ਕਰਾਵਾਂਗੇ। ਉਹ ਹਨੀ ਨੂੰ ਜਿਸ ਦਿਨ ਛੁੱਟੀ ਹੋਊਗੀ ਜਾਂ ਘਰ ਹੋਣਗੇ, ਉਸ ਦਿਨ ਕਰਾਉਂਗੀ। ਤੇ ਬਾਕੀ ਤੁਹਾਡੇ ਜਿਹੜੇ ਕਮੈਂਟ ਆ, ਉਹਨਾਂ ਦਾ ਮੈਂ ਰਿਪਲਾਈ ਕਰਾਂਗੀ। ਕਮੈਂਟ ਬਹੁਤ ਵਧੀਆ ਆਏ ਸੀਗੇ ਸਾਰਿਆਂ ਦੇ। ਸਾਰਿਆਂ ਨੂੰ ਮੈਨੂੰ ਬਹੁਤ ਜ਼ਿਆਦਾ ਵਿਸ਼ਿਸ਼ ਦਿੱਤੀਆਂ, ਹੈ ਨਾ। ਮਤਲਬ ਕਿ ਮੈਂ ਤਾਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਤੇ ਕਿਸੇ ਦਿਨ ਸਪੈਸ਼ਲੀ ਮੈਂ ਜਿਹੜੇ ਕਮੈਂਟ ਰੀਡ ਕਰਾਂਗੀ, ਨਾਲ ਨਾਂ ਵੀ ਬੋਲਾਂਗੀ ਉਹਨਾਂ ਦੇ, ਹੈ ਨਾ। ਬਾਕੀ ਮੇਰੇ 'ਚ ਆਇਰਨ ਦੀ ਕਮੀ ਦੱਸੀ ਸੀ, ਉਹਦੇ ਲਈ ਵੀ ਤੁਸੀਂ ਬਹੁਤ ਵਧੀਆ ਮਤਲਬ ਕਿ ਮੈਨੂੰ ਕਮੈਂਟ ਕੀਤੇ, ਜੂਸ ਵਗੈਰਾ ਸਾਰਿਆਂ ਦੇ, ਤੇ ਵੀ ਮੈਂ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਬਾਕੀ ਅਸੀਂ ਪੁੱਛਿਆ ਸੀਗਾ ਵੀ ਤੁਸੀਂ ਗੈਸ ਕਰਕੇ ਸਾਨੂੰ ਦੱਸਿਓ ਬੁਆਏ ਆ ਜਾਂ ਗਰਲ ਆ, ਹੈ ਨਾ, ਉਹਦੇ ਵੀ ਕਮੈਂਟ ਆਏ ਆ। ਤੇ ਉਹ ਆਪਾਂ ਹਜੇ ਨਹੀਂ ਦੱਸਾਂਗੇ, ਜਦ ਆਊਗਾ ਉਦੋਂ ਆਪਾਂ ਦੱਸਾਂਗੇ, ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਉਸ ਟਾਈਮ 'ਤੇ ਤਾਂ, ਹੈ ਨਾ। ਤੇ ਉਹ ਆਪਾਂ ਉਸ ਟਾਈਮ 'ਤੇ ਹੀ ਦੱਸਾਂਗੇ। ਤੇ ਬਾਕੀ ਮੈਨੂੰ ਵੀ ਕਾਫੀ ਕਮੈਂਟ ਹੁੰਦੇ ਆ, ਤੁਸੀਂ ਇੱਦਾਂ ਹੋ ਗਏ, ਇੱਦਾਂ ਹੋ ਗਿਆ ਤੁਹਾਡਾ ਰੰਗ, ਜੇ ਉਹ ਇੱਦਾਂ, ਹੈ ਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੱਥੇ ਬਾਹਰ ਇਕੱਲੇ ਇਕੱਲੇ ਹੈਗੇ ਆ ਸਾਰੇ, ਤਾਂ ਕਰਕੇ। ਬਾਕੀ ਮੈਂ ਇੱਕ ਘਰੇ ਹੁੰਦੀ ਆ ਨਾ, ਤਾਂ ਮੇਰਾ ਮਨ ਨਹੀਂ ਲੱਗਦਾ ਹੈਗਾ ਇਕੱਲੀ ਦਾ। ਤਾਂ ਜਦੋਂ ਮੇਰਾ ਦਿਲ ਕਰਦਾ, ਮੈਂ ਇੱਧਰ ਇਹਨਾਂ ਕੋਲ ਆ ਜਾਂਦੀ ਹੁੰਦੀ ਹਾਂ। ਤੇ ਇਕੱਲੀ ਰਹਿ ਕੇ ਥੋੜ੍ਹਾ ਉੱਦਾਂ ਬੋਰ ਬੋਰ ਜਿਹਾ ਫੀਲ ਹੁੰਦਾ ਹੈ, ਤੇ ਤਾਂ ਕਰਕੇ ਥੋੜ੍ਹਾ ਮਨ ਵੀ ਇੱਦਾਂ ਦਾ ਹੋਇਆ ਪਿਆ ਹੈ। ਤੇ ਫਿਰ ਵਲੋਗ ਵੀ ਨਹੀਂ ਬਣਦੇ ਹੈਗੇ ਇਕੱਲਿਆਂ ਤੋਂ, ਤਾਂ ਕਰਕੇ ਥੋੜ੍ਹੇ ਜਿਹੇ ਘੱਟ ਵਲੋਗ ਆਉਣਗੇ। ਬਾਕੀ ਜਦੋਂ ਆਪਣਾ ਕੋਈ ਬੇਬੀ ਆ ਜਾਊਗਾ, ਫਿਰ ਆਪਾਂ ਵਧੀਆ ਕੰਟੀਨਿਊ ਵਲੋਗ ਕਰਾਂਗੇ। ਫਿਰ ਮੈਂ ਤੇ ਮੇਰੇ ਬੇਬੀ ਹੋਇਆ ਕਰਾਂਗੇ ਦੋਨੋਂ, ਤੇ ਤੁਹਾਡੇ ਨਾਲ ਉਹਦੀ ਹਰੇਕ ਮੂਮੈਂਟ ਵਗੈਰਾ ਸ਼ੇਅਰ ਕਰੂੰਗੀ, ਹੈ ਨਾ। ਫੋਟੋ ਨੂੰ ਕਰੂੰਗੀ ਆਪਣੇ ਇੰਸਟਾ ਆਈਡੀ ਤੇ ਮੀਤ ਸੰਧੂ 1065, ਜਾਂ ਤੁਸੀਂ Mr. and Mrs. Cute ਕਰਕੇ ਵੀ ਉਹ ਕਰ ਸਕਦੇ ਹੋ, ਸਰਚ ਕਰ ਸਕਦੇ ਹੋ। ਤੇ ਸਾਰਿਆਂ ਨੇ ਜਾ ਕੇ ਮੇਰੀ ਇੰਸਟਾ ਆਈਡੀ ਨੂੰ ਵੀ ਫੋਲੋ ਕਰ ਲੈਣਾ, Mr. and Mrs. Cute ਦੇ ਨਾਂ ਤੇ ਆ ਉਹ ਵੀ। ਤੇ ਵੱਧ ਤੋਂ ਵੱਧ ਤੁਸੀਂ ਉਹ ਆਈਡੀ ਨੂੰ ਵੀ ਫੋਲੋ ਕਰਨਾ ਤੇ ਸਪੋਰਟ ਕਰਨਾ। ਇੱਧਰ ਫੋਟੋ ਸ਼ੂਟ ਕਰਕੇ ਤੇ ਹੁਣ ਝਾੜੂ ਲਗਾਉਣ ਲੱਗ ਗਏ ਆ ਬਸ। ਫੋਟੋ ਸ਼ੂਟ ਹੋ ਗਿਆ ਸਾਡਾ। ਤੇ ਜਿਹੜੀ ਮੇਰੀ ਇੰਸਟਾ ਆਈਡੀ ਆ, ਉਹਨੂੰ ਵੀ ਜਾ ਕੇ ਤੁਸੀਂ ਜ਼ਰੂਰ ਫੋਲੋ ਕਰਿਓ, Mr. And Mrs. Cute ਤੇ, ਉੱਥੇ ਵੀ ਸਪੋਰਟ ਕਰਨਾ। ਤੇ ਮੇਰੇ YouTube channel ਨੂੰ ਵੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਓ। ਬਾਕੀ ਤੁਹਾਨੂੰ ਮੈਂ ਬਾਹਰ ਦਾ ਵੈਦਰ ਦਿਖਾ ਦਿੰਨੀ ਹਾਂ ਇੱਧਰੋਂ।
ਆਹ ਸਾਹਮਣੇ ਕਿਸੇ ਦਾ ਘਰ ਆ ਤੇ ਇੱਧਰ ਵੀ ਕਿਸੇ ਦਾ ਨਹੀਂ, ਇਹ ਸਾਡਾ ਇੱਧਰ ਆ ਗਿਆ। ਉਹ ਸਾਹਮਣੇ ਕਿਸੇ ਗੋਰੇ ਦਾ ਘਰ ਹੈ। ਬਹੁਤ ਵਧੀਆ ਆ ਨੇਚਰ ਇਹਨਾਂ ਦਾ। ਤੇ ਬੱਦਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਦੇ ਹੋ। ਤੇ ਹਨੀ ਨੂੰ ਮੈਂ ਕਿਹਾ ਸੀਗਾ, ਜੇ ਹਨੀ ਨੂੰ ਅੱਜ ਛੁੱਟੀ ਹੋਈ, ਮਤਲਬ ਕਿ ਨਾਈਟ ਨਾ ਜਾਣਾ ਹੋਇਆ ਹਨੀ ਨੇ, ਫਿਰ ਹਨੀ ਜ਼ਰੂਰ ਆਉਣਗੇ ਇੱਧਰ। ਫਿਰ ਮੈਂ ਵਿੱਚ ਉਹਨਾਂ ਨੂੰ ਵੀ ਐਡ ਕਰੂੰਗੀ ਵਲੌਗ ਦੇ। ਜੇ ਨਾ ਆਏ ਤਾਂ ਫਿਰ ਇੱਕ ਦੋ ਦਿਨ ਤੱਕ ਮੈਂ ਜਾਊਂਗੀ ਆਪਣੇ ਘਰ ਤੇ ਫਿਰ ਉਹ ਕੰਟੀਨਿਊ ਤੁਹਾਨੂੰ ਵਲੌਗ 'ਚ ਦਿਸਣਗੇ। ਅੱਜ ਮੈਂ ਇਕੱਲੀ ਹੀ ਤੁਹਾਨੂੰ ਵਲੌਗ 'ਚ ਦਿਸੂੰਗੀ ਕਿਉਂਕਿ ਮੈਂ ਇੱਧਰ ਆਈ ਹੋਈ ਸੀਗੀ ਤੇ ਬਸ ਬੈਠੇ ਬੈਠੇ ਨੇ ਉੱਦਾਂ ਹੀ ਪਲਾਨ ਬਣਾ ਲਿਆ ਵੀ ਚਲੋ ਫੋਟੋ ਵਗੈਰਾ ਕਰ ਲੈਂਦੇ ਆ, ਤੇ ਉੱਦਾਂ ਹੀ ਬਸ ਫੋਨ 'ਚ ਆਪਾਂ ਫੋਟੋ ਵਗੈਰਾ ਕਰ ਲਈਆਂ ਗੀਆਂ। ਤੇ ਬਾਕੀ ਹੁਣ ਆਪਾਂ ਕੰਟੀਨਿਊ ਹੀ ਰਹਿਣਾ ਆ ਇੰਸਟਾ ਤੇ ਤੇ ਫੇਸਬੁੱਕ ਤੇ। ਸਾਡੇ ਵੈਸੇ ਇੱਕ ਦੋ ਦਿਨ ਛੱਡ ਕੇ ਵਲੌਗ ਆਇਆ ਹੀ ਕਰਨਗੇ। ਤੁਸੀਂ ਹਰੇਕ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਸਾਡੇ ਜਿਹੜੇ ਚੈਨਲ ਨੂੰ ਤੁਸੀਂ ਉਹ ਕਰਨਾ, ਸਬਸਕ੍ਰਾਈਬ ਕਰਨਾ। ਘੱਟੋ ਘੱਟ ਬਾਹਲੇ ਸੀ ਸਾਡੇ ਜਿਹੜੇ ਸਬਸਕ੍ਰਾਈਬਰ ਆ ਉਹ ਵਧਾਓ ਨਾ, ਬਾਹਲੇ ਨਹੀਂ ਤਾਂ 11,000 ਤੇ ਖੜੇ ਨੇ। ਤੇ ਸਪੋਰਟ ਕਰੋ ਸਾਨੂੰ, ਤੁਹਾਡੀ ਸਪੋਰਟ ਦੀ ਜਿਹੜੀ ਲੋੜ ਆ। ਤੇ ਆਪਾਂ ਤੁਹਾਡੇ ਲਈ ਫਿਰ ਉਸ ਤੋਂ ਬਾਅਦ ਕਿਤੇ ਘੁੰਮਣ ਵੀ ਜਾਵਾਂਗੇ, ਫਿਰ ਵਲੌਗ ਵਗੈਰਾ ਪਾਵਾਂਗੇ, ਪਰ ਤੁਸੀਂ ਸਾਡੇ YouTube channel ਨਾਲ ਜਿਹੜੇ ਜੁੜੇ ਰਹਿਣਾ। ਹਾਂਜੀ, ਹੁਣ ਆਪਾਂ ਫੋਟੋ ਸ਼ੂਟ ਵਗੈਰਾ ਕਰਕੇ, ਪਰਾਂਠੇ ਪਰਾਂਠੇ ਖਾ ਕੇ, ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕਰਕੇ, ਉਸ ਤੋਂ ਬਾਅਦ ਥੋੜ੍ਹੇ ਟਾਈਮ ਰੈਸਟ ਕੀਤੀ ਤੇ ਫਿਰ ਥੋੜਾ ਸਮਾਨ ਲਿਆਉਣ ਵਾਲਾ ਸੀ ਕਮਲ ਕਾ, ਤੇ ਉਹ ਕਹਿੰਦੀ ਆਪਾਂ ਸ਼ਾਪ ਤੇ ਜਾ ਕੇ ਆਉਣਾ, ਚੱਲ ਚੱਲੀਏ। ਫਿਰ ਅਸੀਂ ਦੋਨੇ ਜਾਣੀਆਂ ਹੁਣ ਆਈਆਂ ਸੀ ਸ਼ਾਪ ਤੇ। ਇੱਧਰ ਦੇਖੋ, ਤਾਂ ਨੂੰ ਇੱਧਰ ਚੜਾਈ ਚੜੀ ਜਾਣੀ ਆ, ਐਂ ਲੱਗਦਾ ਜਿਵੇਂ ਮਾਤਾ ਦੀ ਚੜਾਈ ਚੜ੍ਹਦੇ ਹੁੰਦੇ ਆ। ਤਾਂ ਨੂੰ ਘਰ ਆ ਤਾਂ ਉੱਪਰ। ਤੇ ਅੱਜ ਸੰਡੇ ਕਰਕੇ ਕਾਫੀ ਜ਼ਿਆਦਾ ਗੱਡੀਆਂ ਗੁੱਡੀਆਂ ਖੜੀਆਂ ਸਾਰਿਆਂ ਦੇ ਘਰਾਂ ਦੇ ਸਾਹਮਣੇ। ਫਿਰ ਹੁਣ ਸਮਾਨ ਲੈ ਕੇ ਆਪਾਂ ਜਾ ਰਹੇ ਹਾਂ ਘਰ। ਬਾਕੀ ਜੇ ਮੇਰਾ ਛੋਟਾ ਜਿਹਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਹੋਰ ਮੇਰੇ ਨਵੇਂ ਨਵੇਂ ਵਲੌਗ ਵੇਖਣ ਨੂੰ ਮੇਰੇ YouTube channel ਨੂੰ ਫੋਲੋ ਕਰਿਓ।